ਉਹ ਕਹਿੰਦੇ ਯਾਰ, ਜਿਹੜਾ ਆਰਟਿਸਟ ਹੁੰਦਾ ਨਾ, ਉਹਦੀ ਸਮਾਜ ਦੇ ਪ੍ਰਤੀ ਜ਼ਿੰਮੇਵਾਰੀ ਜ਼ਿੰਮੇਵਾਰੀ ਕੁਝ ਨਹੀਂ ਹੁੰਦੀ। ਉਹਨੇ ਆਪਣੀ ਆਰਟ ਦਿਖਾਣੀ ਹੈ, ਤੁਸੀਂ ਐਕਸੈਪਟ ਕਰੋ ਜਾਂ ਨਾ ਕਰੋ। ਕਿ ਵਾਕਈ ਆਰਟਿਸਟ ਦੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਕਿ ਨਹੀਂ ਹੁੰਦੀ?
ਮੇਰਾ ਇੱਕ ਸਵਾਲ ਹੈ ਕਿ ਆਰਟ ਪ੍ਰਗਟ ਕਿੱਥੋਂ ਹੁੰਦਾ?
ਹੂੰ
ਆਰਟ ਦੀ ਐਗਜ਼ਿਸਟੈਂਸ ਤੇ ਜੇ ਅਸੀਂ ਗੱਲ ਕਰੀਏ ਕਿ ਉਹ ਹੁਣ ਜੇ ਮੈਂ ਲਿਖਾਰੀ ਹਾਂ ਤਾਂ ਉਹ ਕਿਹੜੀ ਗੱਲ ਹੈ ਜਿਹੜੀ ਮੈਂ ਬੋਲ ਕੇ ਨਹੀਂ ਕਹਿ ਸਕਦਾ ਸੀ, ਮੈਂ ਲਿਖ ਕੇ ਕਹਿਣ ਦਾ ਮੀਡੀਅਮ ਜਿਹੜਾ ਉਹ ਚੂਜ਼ ਕੀਤਾ, ਮੈਂ ਗਾਉਣ ਦਾ ਮੀਡੀਅਮ ਚੂਜ਼ ਕੀਤਾ, ਉਹ ਗੱਲ ਬਹੁਤ ਖਾਸ ਹੋ ਗਈ ਨਾ।
ਲਿਖ ਕੇ ਕਹਿ ਸਕਦੇ। ਹੂੰ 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 ਹੂੰ
ਤੇ ਜੇ ਮੈਂ ਉਹ 'ਚ ਵੀ ਗਾਲਾਂ ਹੀ ਕੱਢਣੀਆਂ ਨੇ ਤਾਂ ਫਿਰ ਮੈਂ ਬੋਲ ਹੀ ਲੈਂਦਾ ਯਾਰ, ਇਸ ਤੋਂ ਚੰਗਾ ਫਿਰ ਮੈਨੂੰ ਲਿਖਣ ਦੀ ਕੀ ਲੋੜ ਸੀ।
ਹੂੰ ਹੂੰ ਕੀ ਬਾਤ।
ਦੂਸਰੀ ਗੱਲ ਇਹ ਹੁੰਦੀ ਆ, ਮੈਂ ਇਹ ਮਹਿਸੂਸ ਕਰਦਾ, ਮੇਰੀ ਨਾ ਇੱਕ ਸਾਡੀ ਇੰਡਸਟਰੀ ਦੇ ਕਲਾਕਾਰ ਨੇ, ਉਹਨਾਂ ਨਾਲ ਇਸ ਗੱਲ ਦੇ ਉੱਤੇ ਵੀ ਚਰਚਾ ਛਿੜ ਪਈ ਸੀ ਕਿ ਲਿਖਣ ਵਾਲਾ ਵੱਡਾ ਹੈ ਕਿ ਗਾਉਣ ਵਾਲਾ ਵੱਡਾ ਹੈ।
ਹੂੰ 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 ਹੂੰ
ਤਾਂ ਮੈਨੂੰ ਇਹ ਮਹਿਸੂਸ ਹੋਇਆ ਕਿ ਮਹਿਸੂਸ ਕਰਨ ਵਾਲਾ ਵੱਡਾ ਹੈ।
ਹੂੰ
ਜੇ ਤੁਸੀਂ ਮਹਿਸੂਸ ਨਹੀਂ ਕਰ ਪਾ ਰਹੇ, ਚਾਹੇ ਉਹ ਤੁਹਾਡਾ ਖੁਦ ਦਾ ਆਰਟ ਹੈ ਚਾਹੇ ਕਿਸੇ ਦਾ ਆਰਟ ਹੈ, ਫਿਰ ਉਹਦੇ ਕੋਈ ਮਾਇਨੇ ਨਹੀਂ, ਕਿਉਂਕਿ ਆਰਟ ਦਾ ਮਕਸਦ ਹੀ ਮਹਿਸੂਸ ਕਰਨਾ ਤੇ ਕਰਾਉਣਾ ਆ।
ਫਿਰ ਉਹਦੇ ਕੋਈ ਮਾਇਨੇ ਨਹੀਂ। ਹੂੰ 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 ਕੋਈ ਫਾਇਦਾ
ਜੇ ਉਹ ਨਹੀਂ ਹੋ ਰਿਹਾ ਤੇ ਫਿਰ ਕੋਈ ਫਾਇਦਾ ਨਹੀਂ। ਦੂਸਰੀ ਗੱਲ ਇਹ ਹੁੰਦੀ ਆ, ਆਰਟਿਸਟ ਨੂੰ ਜੇ ਰੱਬ ਨੇ ਇੱਕ ਮੀਡੀਅਮ ਦਿੱਤਾ ਆ, ਜੇ ਜ਼ੁਬਾਨ ਦਿੱਤੀ ਆ ਜਾਂ ਟੈਲੈਂਟ ਦਿੱਤਾ ਆ, ਜਾਂ ਉਹਨੂੰ ਇੱਦਾਂ ਦਾ ਬਣਾਇਆ ਕਿ ਉਹਦੀ ਗੱਲ ਨਾਲ 200 400 ਬੰਦੇ ਦੇ ਉੱਤੇ ਫਰਕ ਪੈਂਦਾ, ਤਾਂ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਹੂੰ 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 ਬਹੁਤ ਵੱਡੀ ਜ਼ਿੰਮੇਵਾਰੀ।